Mehta Chowk ਦੇ ਜਲੰਧਰ ਰੋਡ ਤੇ ਸਥਿਤ ਮੇਜਰ ਸਪੇਅਰ ਪਾਰਟਸ ਦੀ ਦੁਕਾਨ ਤੇ ਬਲਦੇਵ ਸਿੰਘ ਉਰਫ ਚੇਲਾ ਅਤੇ ਇੱਕ ਹੋਰ ਗ੍ਰਾਹਕ ਦੀਆਂ ਲੱਤਾਂ ਵਿੱਚ ਗੋਲੀਆਂ ਮਾਰ ਕੇ ਫਰਾਰ ਹੋ ਗਏ। ਦੋਸ਼ੀਆਂ ਵਿੱਚੋਂ ਇੱਕ ਨੂੰ ਮਹਿਤਾ ਚੌਂਕ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਦੋਸ਼ੀ ਦੀ ਪਹਿਚਾਣ ਰੋਹਿਤ ਪੁੱਤਰ ਮਨਜੀਤ ਸਿੰਘ ਕੌਮ ਪਰਜਾਪਤ ਵਾਸੀ ਮਹਿਤਾ ਪਿੰਡ ਵਜੋਂ ਹੋਈ। ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਮਹਿਤਾ ਚੌਂਕ ਦੀ ਪੁਲਿਸ ਨੇ ਰਿਮਾਂਡ ਤੇ ਵਾਪਸ ਲਿਆਂਦਾ ਸੀ ਅਤੇ ਤਫਤੀਸ਼ ਦੌਰਾਨ ਉਸ ਨੇ ਦੱਸਿਆ ਕਿ ਪਿੰਡ ਨੰਗਲੀ ਕਲਾਂ ਦੀ ਡਰੇਨ ਕੋਲ ਉਸ ਨੇ ਉਹ ਪਿਸਤੌਲ ਲੁਕਾਇਆ ਹੋਇਆ ਹੈ। ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਸਰਦਾਰ ਮਨਜਿੰਦਰ ਸਿੰਘ, ਡੀਐਸਪੀ ਸ੍ਰੀ ਧਰਮਿੰਦਰ ਕਲਿਆਣ ਜੀ, ਐਸਐਚਓ ਮਹਿਤਾ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਅੱਜ ਸ਼ਾਮ ਤਕਰੀਬਨ ਸਾਢੇ ਛੇ ਵਜੇ ਦੇ ਉਕਤ ਦੋਸ਼ੀ ਰੋਹਿਤ ਨੂੰ ਹਥਿਆਰਾਂ ਦੀ ਬਰਾਮਦਗੀ ਵਾਸਤੇ ਪਿੰਡ ਨੰਗਲੀ ਕਲਾਂ ਦੀ ਡਰੇਨ ਕੋਲ ਲਿਜਾਇਆ ਗਿਆ ਤਾਂ ਉਸਨੇ ਇੱਕ ਜਗ੍ਹਾ ਤੇ ਲੁਕਾ ਕੇ ਰੱਖੇ ਹੋਏ ਪਿਸਤੌਲ ਨਾਲ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਆਪਣੇ ਬਚਾਅ ਵਾਸਤੇ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ। ਫਾਇਰਿੰਗ ਦੌਰਾਨ ਰੋਹਿਤ ਜ਼ਖਮੀ ਹੋ ਗਿਆ, ਜਿਸ ਨੂੰ ਬਾਬਾ ਬਕਾਲਾ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜੋ ਕਿ ਜੇਰੇ ਇਲਾਜ ਹੈ। ਐਸਐਸਪੀ ਸਾਹਿਬ ਨੇ ਇੱਥੇ ਤਾੜਨਾ ਕਰਦਿਆਂ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਅਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਨ, ਨਹੀਂ ਤੇ ਕਾਨੂੰਨ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਮਾਮਲਾ ਹੈਗਾ ਜੀ ਜਿਹੜਾ ਅੱਜ ਐਨਕਾਊਂਟਰ ਹੋਇਆ ਮਹਿਤੇ ਦੇ ਵਿੱਚ?
ਅ, ਇੱਕ ਜੀ ਸਾਡੇ ਤੇਰਾਂ ਤਰੀਕ ਨੂੰ ਬਲਦੇਵ ਸਿੰਘ ਹੈਗੇ ਨੇ ਮਹਿ- ਮਹਿਤਾ ਚੌਂਕ ਤੇ, ਉਹਨਾਂ ਦੀ ਸ਼ਾਪ ਤੇ ਗੋਲੀਆਂ ਮਾਰੀਆਂ ਸੀਗੀਆਂ ਤੇ ਬਲਦੇਵ ਸਿੰਘ ਤੇ ਉਹਨਾਂ ਦੇ ਨਾਲ ਇੱਕ ਸੀਗੇ, ਉਹਨਾਂ ਦੇ ਲੈਗ ਇੰਜਰੀਜ਼ ਹੋਈਆਂ ਸੀਗੀਆਂ, ਗਨ ਸ਼ਾਟ ਇੰਜਰੀਜ਼, ਤੇ ਦੋ ਮੁਲ- ਅ, ਮੁਲਜ਼ਮ ਜਿਹੜੇ ਉਹਨਾਂ ਤੇ ਗੋਲੀਆਂ ਮਾਰ ਕੇ ਚਲੇ ਗਏ ਸੀ।
ਜੀ।
ਸਾਡੀਆਂ ਬੜੀਆਂ ਟੀਮਸ ਨੇ ਮੁਸਤੈਦੀ ਨਾਲ, ਸਾਡੇ ਡਿਪਟੀ ਸਾਹਿਬ, ਸਾਡੇ ਐਸਐਚਓ ਸਾਹਿਬ ਨੇ ਬੜੀ ਮਿਹਨਤ ਕਰਕੇ ਦੋਨੋਂ ਅਕਿਊਜ਼ਡ ਜਿਹੜੇ ਆ ਆਇਡੈਂਟੀਫਾਈ ਕੀਤੇ, ਇੱਕ ਰੋਹਿਤ ਤੇ ਜਰਮਨ। ਤੇ ਕੱਲ ਰੋਹਿਤ ਨੂੰ ਅਸੀਂ ਸ਼ਾਮ ਨੂੰ ਅਰੈਸਟ ਕੀਤਾ ਤੇ ਅੱਜ ਜਦੋਂ ਰਿਮਾਂਡ ਦੇ ਦੌਰਾਨ ਇਹਨੂੰ ਇੱਥੇ ਅਸੀਂ ਗੋਲੀਆਂ ਇਹਦੇ ਨਹਿਰ ਦੇ ਕੰਢੇ ਅਸੀਂ ਲੈ ਕੇ ਆਏ ਉਹਦੇ ਤੋਂ ਵੈਪਨ ਰਿਕਵਰ ਕਰਨ ਲਈ, ਉਹਨੇ ਮੁਸਤੈਦੀ ਵਰਤਣ ਦੀ ਕੋਸ਼ਿਸ਼ ਕੀਤੀ ਤੇ ਵੈਪਨ ਚੱਕ ਕੇ ਸਾਡੇ ਮੁਲਾਜ਼ਮ ਤੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਤੇ ਸੈਲਫ ਡਿਫੈਂਸ 'ਚ ਫਿਰ ਸਾਡੇ ਮੁਲਾਜ਼ਮ ਨੇ ਉਹਦੇ ਖੱਬੀ ਲੱਤ ਤੇ ਉਹਦੇ ਗੋਲੀ ਵੱਜੀ ਹੈ ਤੇ ਉਹਨੂੰ ਇਸ ਟਾਈਮ ਬਾਬਾ ਬਕਾਲਾ ਸਾਹਿਬ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਗਿਆ ਤੇ ਸਾਡੀ ਜਿਹੜੀ ਬਾਕੀ ਦੀ ਫੋਰੈਂਸਿਕ ਟੀਮਸ ਹੈ ਉਹ ਇੱਥੇ ਆ ਗਈਆਂ ਨੇ, ਉਹ ਮੌਕੇ ਦੀ ਆਪਾਂ ਜਾਂਚ ਕਰ ਰਹੇ ਹਾਂ।
ਜੀ। ਠੀਕ ਹੈ।